ਸਾਲ ਦੇ ਸਫ਼ਰ ਦੇ ਵਿੱਚ ਤੁਸੀਂ ਕਾਫੀ ਫਾਰਮਸ ਕੀਤੇ ਨੇ, ਕਾਫੀ ਕੁਝ ਬਦਲਾਵ ਵੀ ਦੇਖਿਆ ਫੋਕ ਡਾਂਸਸ ਦੇ ਵਿੱਚ। ਜਿਹੜੇ ਫੋਕ ਡਾਂਸਸ ਤੁਸੀਂ ਕਰਦੇ ਰਹੇ ਹੋ, ਕੀ ਕੁਝ ਬਦਲਾਵ ਆਇਆ ਉਸ ਸਮੇਂ ਤੋਂ ਲੈ ਕੇ ਅੱਜ ਤੱਕ?
ਦੇਖੋ, ਮੈਨੂੰ ਮੈਂ ਬੜਾ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਹਾਂ ਕਿ ਮੈਂ ਕਾਫੀ ਸੀਨੀਅਰ ਦੇ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ, ਜਿਵੇਂ ਕਿ ਉਸਤਾਦ ਗਰੀਬਦਾਸ ਜੀ, ਉਸਤਾਦ ਪ੍ਰੇਮ ਚੰਦ ਜੀ ਹੋ ਗਏ, ਉਸ ਤੋਂ ਬਾਅਦ ਮਾਲੀ ਰਾਮ ਜੀ ਹੋ ਗਏ ਨੇ, ਫਿਰ ਆਪਣੇ ਬਹਾਦਰ ਉਸਤਾਦ ਜੀ ਸੁਨਾਮ ਤੋਂ ਸੀਗੇ, ਮਤਲਬ ਹੋਰ ਰਾਜੂ ਜੀ ਨੇ ਆਪਣੇ ਲੁਧਿਆਣੇ ਤੋਂ ਨੇ, ਕਰਤਾਰ ਸਿੰਘ ਨੇ, ਹੁਣ ਕੰਮ ਕਰ ਰਹੇ ਨੇ ਸਾਡੇ ਨਾਲ।
ਹੂੰ
ਮਤਲਬ ਮੈਨੂੰ ਬਹੁਤ ਸੀਨੀਅਰ ਤੋਂ ਸੀਨੀਅਰ ਆਰਟਿਸਟ ਨਾਲ ਵੀ ਕੰਮ ਕਰਨ ਦਾ ਮੌਕਾ ਮਿਲਿਆ ਤੇ ਜੂਨੀਅਰ ਦੇ ਨਾਲ ਵੀ ਕੰਮ ਕਰਨ ਦਾ ਮਿਲਿਆ।
ਹੂੰ
ਸੀਨੀਅਰ ਜਿਹੜੇ ਪੁਰਾਣੇ ਸੀਗੇ, ਜਿਵੇਂ ਪ੍ਰੇਮ ਚੰਦ ਜੀ ਸੀ, ਉਹਨਾਂ ਕੋਲੋਂ ਮੈਂ ਲੁੱਡੀ ਪਹਿਲੀ ਨੱਚਿਆ।
ਹੂੰ
ਮੈਨੂੰ ਪਤਾ ਹੀ ਨਹੀਂ ਸੀ ਹੁੰਦਾ ਕਿ ਅਸਲ 'ਚ ਲੁੱਡੀ ਹੈ ਕੀ ਚੀਜ਼ ਹੈ।
ਹੂੰ।
ਉਹਨਾਂ।